ਇਨੇ ਤਾਮੀ ਮੈਨੂੰ ਆਪਣੇ ਪਿਆਰ ਚ ਫਸਾ ਕੇ ਆਪਣੇ ਆਪਣੇ ਨਾਲ ਵਿਆਹ ਕਰਾਉਣ ਦਾ ਮੈਨੂੰ ਝੂਠੇ ਲਾਰੇ ਲਾਏ ਝੂਠੇ ਵਾਦੇ ਵੀ ਕੀਤੇ ਮੇਨਾਂ ਕਿ ਮੈਂ ਤੇਨਾਂ ਵਿਆਹ ਕਰਾਉਣਾ ਕਿ ਮੈਂ ਪੰਜ ਸਾਲਾਂ ਬਾਅਦ ਪੱਕਾ ਤੇਨਾਂ ਵਿਆਹ ਵਿਆਹ ਕਰਾਉਣਾ ਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਵੀ ਮੁੱਕਰ ਗਏ ਖਾਲੀ ਮੁੜ ਕੇ ਆਏ ਸਾਡੀ ਬੇਇੱਜ਼ਤੀ ਮਹਿਸੂਸ ਹੋਈ ਆਗੀ ਤੇ ਅਸੀਂ ਫਿਰ ਤਾਂ ਕਰਕੇ ਉਹਨਾਂ ਨੂੰ ਫੜਿਆ ਨਹੀਂ ਤੇ ਅਸੀਂ ਇਹੋ ਆਨੇ ਹੁੰਨੇ ਆ ਸਾਡੀ ਮੱਲੇ ਦੇ ਵਿੱਚ ਬੇਇੱਜ਼ਤੀ ਨਾ ਹੋਵੇ ਤਾਂ ਨਾ ਕੇ ਇਹਨੂੰ ਪਤਾ ਲੱਗਿਆ ਅਸੀਂ ਚੁੱਪ ਕਰਕੇ ਆਪਣੀ ਇੱਜ਼ਤ ਨਾ ਚਾਹ ਸਾਡੀ ਧੀ ਮੰਨ ਗਈ ਆਗੀ ਤੇ ਅਸੀਂ ਚਲੋ ਜਿੱਦਾਂ ਵੀ ਲੋਕੀ ਕਰਦੇ ਆਂ ਵਿਆਹ ਦਿੰਨੇ ਆ ਤੇ ਚਰਚੇ ਚ ਜਾਂਦੇ ਜਾਂਦੇ ਫਿਰ ਉਹ ਹੌਲੀ ਹੌਲੀ ਸਾਡੇ ਘਰੇ ਆਉਣ ਦੇ ਪੇ ਅਸੀਂ ਵੀ ਜਾਣ ਦੇ ਪੇ ਤੇ ਮੇਲ ਮਲਾਪ ਹੋ ਗਿਆ ਤੇ ਇਦਾਂ ਉਹ ਬਾਅਦ ਵਿੱਚ ਮੈਂ ਪਾਸਟਰ ਜੀ ਨੂੰ ਭੇਜਿਆ ਕਿ ਮੈਂ ਕਿਹਾ ਮੈਂ ਇਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਨੀ ਆ ਤੇ ਉਹ ਉਹਨਾਂ ਦੇ ਘਰੇ ਗਏ ਉਹਨਾਂ ਦੇ ਮਾਪੇ ਮੰਨ ਵੀ ਗਏ ਉਹਨਾਂ ਦੇ ਬ੍ਰਦਰ ਸਿਸਟਰ ਹੀ ਨਹੀਂ ਮੰਨੇ ਉਹ ਕਹਿੰਦੇ ਨਾ ਅਸੀਂ ਇਸ ਕੁੜੀ ਨਾਲ ਵਿਆਹ ਕਰਾਉਣਾ ਹੀ ਨਹੀਂ ਮੇਰੇ ਖਿਲਾਫ ਦਰਖਾਸ਼ਤ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ ਮੇਰੇ ਨਾਲ ਗਲਤ ਸੰਬੰਧ ਬਣਾ ਕੇ ਤੇ ਮੈਨੂੰ ਅੱਜ ਅਦਵਚਾਲੇ ਛੱਡ ਗਿਆ ਵਿਆਹ ਉਹਦਾ ਹੈਗਾ ਕੋਈ ਚੱਕਰ ਇਹਨਾਂ ਦਾ ਕੁੜੀ ਮੁੰਡੇ ਦਾ 112 ਤੋਂ ਅਸੀਂ ਆਏ ਆ ਇੱਥੇ ਆ ਕੇ ਅਸੀਂ ਪਤਾ ਕੀਤਾ ਕਿ ਕੁੜੀ ਨੇ ਚੂੜਾ ਪਾਇਆ ਹੋਇਆ ਸੀ ਠੀਕ ਆ ਤਿਆਰ ਬਿਆ ਤਿਆਰ ਬੈਠੀ ਸੀ ਤੇ ਮੁੰਡਾ ਨਹੀਂ ਪਹੁੰਚਿਆ ਉੱਥੇ ਤੇ ਅਸੀਂ ਹੁਣ ਆਏ ਆ 112 ਦੇ ਇਹਦੀ ਆਲਰੇਡੀ ਜਿਹੜੀ ਕੰਪਲੇਂਟ ਆ ਉਹ ਔਮਨ ਸੈਲ ਤੇ ਚੱਲ ਰਹੀ ਆ ਬਾਕੀ ਡੀਲ ਉਹ ਹੀ ਕਰਨਗੇ ਹਾਲਿਕਾ ਤੁਹਾਰੇ ਮਲੇਗੋ ਅੰਬਸੋਦ ਕੀ ਚੱਲ ਰਹੀ ਤੁਹਾਡਾ ਮੇਰੇ ਨਾਲ ਇੱਕ ਮੁੰਡਾ ਸੀ ਮੁੰਡੇ ਨੇ ਇਦਾਂ ਮੈਂ ਨਾ ਵਿਆਹ ਦੀ ਤਰੀਕ ਰੱਖੀ ਵਿਆਹ ਦੀ ਤਰੀਕ ਤਾਂ ਅੱਜ ਮੁੱਕਰ ਗਿਆ ਜਿਹੜਾ ਹੁੰਦਾ ਹੈ ਦੇ ਗੁਰਪ੍ਰੀਤ ਸਿੰਘ ਕਿਹਦਾ ਘਰਲਾ ਇਹ ਬੜੀ ਗੱਲ ਉਹ ਚੱਚਾ ਜਾਂਦੇ ਸੀ ਮੈਂ ਵੀ ਚੱਚੇ ਜਾਨੀ ਸੀ ਪਹਿਲਾਂ ਉਹ ਇੱਥੇ ਕੰਮ ਸਿੱਖਦੇ ਸੀ ਝੋੜੇ ਦਾ ਤੇ ਇਦਾਂ ਹੀ ਹੁੰਦੇ ਸੀ ਤੇ ਮੈਂ ਵੀ ਜਾਂਦੀ ਹੁੰਨੀ ਸੀ ਤੇ ਜਦੋਂ ਵੀ ਉਹਨੇ ਜਦੋਂ ਉਹਨੇ ਮੈਨੂੰ ਵੇਖਿਆ ਤੇ ਉਹ ਕਹਿੰਦਾ ਸਹੀ ਮੈਂ ਤੈਨ ਮੈਂ ਤੈਨ ਬਹੁਤ ਪਿਆਰ ਕਰਦਾ ਤੇ ਮੈਂ ਕਿਹਾ ਮੈਂ ਤੈਨ ਪਿਆਰ ਨਹੀਂ ਕਰਦੀ ਤੇ ਇਦਾਂ ਮੇਰੇ ਪਿੱਛੇ ਆਉਣਾ ਮੈਂ ਸਕੂਲ ਜਾਣਾ ਮੇਰੇ ਪਿੱਛੇ ਆਉਣਾ ਮੈਂ ਪੇਪਰ ਦੇਣ ਜਾਣਾ ਮੇਰੇ ਪਿੱਛੇ ਆ ਜਾਣਾ ਤੇ ਮੈਨੂੰ ਗੁੱਸਾ ਚੜਨਾ ਮੈਂ ਆਪਣੀ ਮੰਮੀ ਨੂੰ ਵੀ ਦੱਸਣ ਦੀ ਬੜੀ ਕੋਸ਼ਿਸ਼ ਕੀਤੀ ਨੇ ਮੈਨੂੰ ਦੱਸਣ ਨਹੀਂ ਦੇਣਾ ਇਹਨੇ ਕਹਿਣਾ ਮੈਂ ਤੇਨਾ ਵਿਆਹ ਕਰਾਉਣਾ ਮੈਂ ਤੂੰ ਮੇਰੇ ਨਾਲ ਮੇਰੇ ਨਾਲ ਗੱਲਬਾਤ ਕਰ ਇਦਾਂ ਮੈਂ ਕਹਿਆ ਨਹੀਂ ਮੈਂ ਤੇਨਾ ਗੱਲਬਾਤ ਕਰਨੀ ਤੂੰ ਮੈਂ ਮੈਨੂੰ ਤੇ ਤੇ ਯਕੀਨ ਨਹੀਂ ਇਹਨੇ ਤਾਂ ਵੀ ਮੈਨੂੰ ਆਪਣੇ ਪਿਆਰ ਚ ਫਸਾ ਕੇ ਆਪਣੇ ਆਪਣੇ ਨਾਲ ਵਿਆਹ ਕਰਾਉਣ ਦਾ ਮੈਨੂੰ ਝੂਠੇ ਲਾਰੇ ਲਾਏ ਝੂਠੇ ਵਾਦੇ ਵੀ ਕੀਤੇ ਮੇਰੇ ਨਾਲ ਕਿ ਮੈਂ ਤੇਨਾ ਵਿਆਹ ਕਰਾਉਣਾ ਕਿ ਮੈਂ ਪੰਜ ਸਾਲਾਂ ਬਾਅਦ ਪੱਕਾ ਤੇ ਨਵਿਆ ਵਿਆਹ ਕਰਾਉਣਾ ਵਾ ਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਵੀ ਮੁੱਕਰ ਗਿਆ ਸਾਡੇ ਘਰੇ ਆਣ ਜਾਣ ਉਹ ਚਰਚੇ ਜਾਂਦੇ ਸੀ ਤੇ ਅਸੀਂ ਵੀ ਜਾਂਦੇ ਸੀ ਐਨੇ ਹੀ ਜਾਣੇ ਉਹ ਹੁੰਦੇ ਹੁੰਦੇ ਸੀ ਤੇ ਇਸ ਤਰ੍ਹਾਂ ਮੈਂ ਵੀ ਜਾਣ ਲੱਗੀ ਤੇ ਮੇਰੀ ਮੰਮਾ ਵੀ ਜਾਣ ਲੱਗ ਪਏ ਹੌਲੀ ਹੌਲੀ ਨਹੀਂ ਚਰਚੇ ਚ ਤੇ ਚਰਚੇ ਚ ਜਾਂਦੇ ਜਾਂਦੇ ਫਿਰ ਉਹ ਹੌਲੀ ਹੌਲੀ ਸਾਡੇ ਘਰੇ ਆਉਣ ਦੇ ਪੇ ਅਸੀਂ ਵੀ ਜਾਣ ਦੇ ਪੇ ਤੇ ਮੇਲ ਮਲਾਪ ਹੋ ਗਿਆ ਤੇ ਇਦਾਂ ਉਹ ਬਾਅਦ ਵਿੱਚ ਮੈਂ ਪਾਸਟਰ ਜੀ ਨੂੰ ਭੇਜਿਆ ਕਿ ਮੈਂ ਕਿਹਾ ਮੈਂ ਇਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਨੀ ਆ ਤੇ ਉਹ ਉਹਨਾਂ ਦੇ ਘਰੇ ਗਏ ਉਹਨਾਂ ਦੇ ਮਾਪੇ ਮੰਨ ਵੀ ਗਏ ਉਹਨਾਂ ਦੇ ਬ੍ਰਦਰ ਸਿਸਟਰ ਹੀ ਨਹੀਂ ਮੰਨੇ ਉਹ ਕਹਿੰਦੇ ਨਾ ਅਸੀਂ ਇਸ ਕੁੜੀ ਨਾਲ ਵਿਆਹ ਕਰਾਉਣਾ ਹੀ ਨਹੀਂ ਪਤਾ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ ਕੀ ਨਹੀਂ ਪ੍ਰੋਬਲਮ ਵਿਆਹ ਤੋਂ ਪਹਿਲਾਂ ਇਹ ਮੈਨੂੰ ਚਿਰਾਗ ਹੋਟਲ ਦੇ ਵਿੱਚ ਖੜਦਾ ਰਿਹਾ ਉਹਮਦਾਰ ਰਿਹਾ ਇਸ ਤਰ੍ਹਾਂ ਮੇਰੇ ਨਾਲ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ ਵਾ ਬਾਅਦ ਵਿੱਚ ਵਿਆਹ ਦੀ ਇਹ ਵਿਆਹ ਤੋਂ ਮੁੱਕਰ ਗਿਆ ਤੇ ਜਦੋਂ ਇਹ ਵਿਆਹ ਤੋਂ ਮੁਕਰਿਆ ਤੇ ਮੈਂ ਆਪਣੀ ਗੁੱਸੇ 'ਚ ਆ ਕੇ ਮੈਂ ਮੈਂ ਪਹਿਲਾਂ ਮਾਰੀ ਚੱਲੀ ਸੀ ਮੈਂ ਮਰਨ ਤੋਂ ਬਚੀ ਮੈਂ ਫੇਰ ਬਾਦੂ ਚ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਗਈ ਤੇ ਮੈਂ ਉੱਥੇ ਦਰਖਾਸਤ ਦੇ ਦਿੱਤੀ ਉੱਥੇ ਦਰਖਾਸਤ ਦੇ ਦਿੱਤੀ ਪਹਿਲਾਂ 3-4 ਮਹੀਨੇ ਉੱਥੇ ਪੇਸ਼ ਹੀ ਨਹੀਂ ਹੋਇਆ ਘਰ ਦੇ ਵੀ ਕਹਿੰਦੇ ਸੀ ਬੇਦਖਲ ਕੀਤਾ ਉੱਥੇ ਪੇਸ਼ ਨਹੀਂ ਜਦੋਂ ਹੋਇਆ ਜਿਸ ਦਿਨ ਪੇਸ਼ ਹੋਇਆ ਉੱਥੇ ਆ ਕੇ ਕਹਿੰਦਾ ਮੈਂ ਵਿਆਹ ਕਰਾਉਣਾ ਚਾਹੁੰਦਾ ਹਾਂ ਹਾਂਜੀ ਵਿਆਹ ਦੀ ਤਰੀਕ ਵੀ ਰੱਖ ਲਈ ਸਭ ਕੁਝ ਹੋ ਗਿਆ ਤੇ ਬਾਅਦ ਵਿੱਚ 3 ਮਹੀਨੇ ਬਾਅਦ ਵਿਆਹ ਹੀ ਮੇਰਾ ਵਿਆਹ ਮਾਰਚ ਦੀ 30 ਤਰੀਕ ਨੂੰ ਹੀ ਤੇ 30 ਤਰੀਕ ਨੂੰ ਤਿੰਨ ਮਹੀਨੇ ਨੇ ਮੈਨੂੰ ਇੱਕ ਫੋਨ ਨਹੀਂ ਕੀਤਾ ਵਿਆਹ ਦੀ ਤਰੀਕ ਵੀ ਰੱਖ ਕੇ ਇੱਕ ਵੀ ਫੋਨ ਨਹੀਂ ਕੀਤਾ ਕਿੱਦਾਂ ਜਾਂ ਕਿੱਥੇ ਐ ਜਾਂ ਕਿੱਦੇ ਨਹੀਂ ਵਿਆਹ ਦੀ ਤਿਆਰੀ ਹੋ ਗਈ ਜਾਂ ਨਹੀਂ ਹੋਈ ਕਿੱਦਾਂ ਕੁਝ ਵੀ ਨਹੀਂ ਕੀਤਾ 29 ਤਰੀਕ ਨੂੰ ਮੇਰਾ ਵਿਆਹ 29 ਤਰੀਕ ਨੂੰ 30 ਤਰੀਕ ਨੂੰ ਮੇਰਾ ਵਿਆਹ 29 ਤਰੀਕ ਨੂੰ ਮੈਨੂੰ ਫੋਨ ਕਰਨ ਦੇ ਕੱਲ ਵਿਆਹ ਵਾ ਤੇ ਕਿੱਥੇ ਹੋਣਾ ਕਿੱਥੇ ਨਹੀਂ ਤੇ ਮੈਂ ਕਿਹਾ ਵਿਆਹ ਦੀ ਤਰੀਕ ਤੁਸੀਂ ਰੱਖੀਏ ਦਿਨ ਵੀ ਤੁਸੀਂ ਦੱਸ ਦੋ ਕਿੱਥੇ ਹੋਣਾ ਕਿੱਥੇ ਨਹੀਂ ਤੇ ਮੈਂ ਜ ਮੈਨੂੰ ਪੁੱਛਿਆ ਤੇ ਮੈਂ ਕਿਹਾ ਊਮਨ ਸੈੱਲ 'ਚ ਆ ਜਾਓ ਉੱਥੇ ਮਿਲਾਂਗੇ ਤੇ ਉੱਥੇ ਐ ਹੀ ਪਹੁੰਚੇ ਸਾਰਾ ਟੱਬਰ ਮੈਂ ਸਾਰਾ ਕੁਝ ਲੈ ਕੇ ਗਈ ਮੈਂ ਆਪਣਾ ਸਮਾਨ ਵੀ ਲੈ ਕੇ ਗਈ ਮੈਂ ਪੈਕਿੰਗ ਸਾਰੀ ਆਪਣੀ ਕਰਕੇ ਲੈ ਕੇ ਗਈ ਉਹ ਉੱਥੇ ਆਇਆ ਹੀ ਨਹੀਂ ਉਹਨਾਂ ਦਾ ਕੋਈ ਪਰਿਵਾਰ ਮੁੰਡਾ ਹੀ ਨਹੀਂ ਆਇਆ ਕੋਈ ਵੀ ਨਹੀਂ ਆਇਆ ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚੇ ਚ ਆਇਆ ਸਾਡੇ ਘਰ ਦੇ ਲੱਗ ਗਏ ਉਹ ਕੋਈ ਵੀ ਨਹੀਂ ਉਹਨਾਂ ਨੇ ਮਨਾ ਕੀਤਾ ਕੀ ਕਰਨ ਲੱਗ ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ ਕਿਉਂ ਨਹੀਂ ਮਤਲਬ ਜੂਸ ਕਰਕੇ ਮੈਨੂੰ ਛੱਡ ਦਿੱਤਾ ਉਹਨਾਂ ਨੇ ਉਨੇ ਮੇਨਾਂ ਗਲਤ ਕੀਤਾ ਉਹਨੂੰ ਉਹਦੀ ਬੰਦੀ ਮੈਂ ਇਹੀ ਚੋਨੀ ਆ ਕਿ ਹੁਣ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਉਹਨੂੰ ਸਜ਼ਾ ਦਿੱਤੀ ਜਾਵੇ ਤੁਸੀਂ ਹੁਣ ਉਹਨਾਂ ਵਿਆਹ ਕਰ ਲਗੰਦੇ ਹਾਂ ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚੋਨੀ ਉਹਨੇ ਮੈਨੂੰ ਅੱਦਬ ਚਾਲੇ ਛੱਡ ਦਿੱਤਾ ਕਿ ਲੱਗਦਾ ਜਨਮਾਂ ਦੀਆਂ ਸੌਹਾਂ ਖਾਂਦੀਆਂ ਸੀ ਹਾਂਜੀ ਉਹਨੇ ਕੀਤੀਆਂ ਸੀ ਮੈਂ ਨਿਭਾਈਆਂ ਉਹਨੇ ਨਹੀਂ ਨਿਭਾਈਆਂ ਉਹ ਵੀ ਤਾਂ ਉਹ ਪਿਆਰ ਕਰਦਾ ਕਿ ਜੇ ਤੁਸੀਂ ਉਹਨਾਂ ਪਿਆਰ ਕਰਦੇ ਉਹ ਮੈਨੂੰ ਕਰਦਾ ਸੀ ਮੈਂ ਵੀ ਉਹਨੂੰ ਕਰਦੀ ਸੀ ਪਰ ਮੈਨੂੰ ਨਹੀਂ ਪਤਾ ਹੁਣ ਉਹ ਕਿਸੇ ਦੇ ਦਬਾਅ 'ਚ ਆ ਕੇ ਕਰ ਨਾ ਕਰਨ ਦਿਆ ਜਾਂ ਨਹੀਂ ਕਰਨਦੇ ਇਹ ਨਹੀਂ ਮੈਨੂੰ ਪਤਾ ਪਰ ਮੈਂ ਉਹਨੂੰ ਪਿਆਰ ਕਰਦੀ ਸੀ ਪਰ ਹੁਣ ਉਹ ਮੇਰੇ ਮਨ ਤੋਂ ਉੱਤਰ ਗਿਆ। ਊਮਨ ਸੈਲ ਜਾਣ ਦੀ ਕੀ ਲੋੜ ਗਈ? ਕਿਉਂ ਉੱਥੇ ਪਹੁੰਚੇ? ਊਮਨ ਸੈਲ 'ਚ ਮੈਂ ਐਸੇ ਲਈ ਪਹੁੰਚੀ ਕਿ ਸ਼ਾਇਦ ਉਹਦਾ ਪਰਿਵਾਰ ਪੂਰਾ ਮੰਨ ਜੇ ਤੇ ਮੈਨੂੰ ਅਪਣਾ ਲੇ। ਤੁਸੀਂ ਉੱਥੇ ਦਰਖਾ ਦਿੱਤੀ ਹੋਈ ਨਹੀਂ ਖਿਲਾਫ? ਹਾਂਜੀ ਮੈਂ ਉਹਦੇ ਖਿਲਾਫ ਦਰਖਾਸ਼ਤ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ ਮੇਰੇ ਨਾਲ ਗਲਤ ਸਬੰਧ ਬਣਾ ਕੇ ਤੇ ਮੈਨੂੰ ਅੱਜ ਅਦਵਚਾਲੇ ਛੱਡ ਗਿਆ। ਕੀ ਉਹਨਾਂ ਨੇ ਲਗਨ ਲਾ ਦਿੱਤਾ? ਉਹਨਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਦੋਆਂ ਕੁੜੀ ਮੁੰਡੇ ਦਾ ਵਿਆਹ ਕਰਾ ਦਾਂਗੇ ਤੇ ਇੰਨੇ ਮੈਨੂੰ ਇੱਥੋਂ ਤੱਕ ਕਿ ਮੇਰੇ ਪਰਿਵਾਰ ਵੀ ਛਿੜਾ ਦਿੱਤਾ ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ ਕੋਸ਼ਿਸ਼ ਵੀ ਨਹੀਂ ਤੇ ਜਿਸ ਦਿਨ ਵਿਆਹ ਦਾ ਦਿਨ ਨੇੜੇ ਆ ਗਿਆ ਉਸ ਦਿਨ ਸਾਰੇ ਆਪਣੀ ਕਰਕੇ ਲੈ ਗਏ ਉਹ ਉੱਥੇ ਆਇਆ ਹੀ ਨਹੀਂ ਉਹਨਾਂ ਦਾ ਕੋਈ ਪਰਿਵਾਰ ਨਹੀਂ ਆਇਆ ਉਹਨਾਂ ਦਾ ਕੋਈ ਪਰਿਵਾਰ ਮੁੰਡਾ ਹੀ ਨਹੀਂ ਆਇਆ ਕੋਈ ਵੀ ਨਹੀਂ ਆਇਆ ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚੱਚੇ ਚ ਆਇਆ ਸਾਡੇ ਘਰ ਦੇ ਲੱਗ ਗਏ ਉਹ ਕੋਈ ਨਹੀਂ ਹੁਣ ਮਨਾ ਕੀਤਾ ਕੀ ਕਰਨ ਲੱਗਦਾ ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ ਕਿਉਂ ਨਹੀਂ ਮਤਲਬ ਜੂਜ਼ ਕਰਕੇ ਮੈਨੂੰ ਛੱਡ ਦਿੱਤਾ ਉਹ ਉਨੇ ਮੈਨਾਂ ਗਲਤ ਕੀਤਾ ਉਹਨੂੰ ਉਹਦੀ ਬੰਦੀ ਮੈਂ ਇਹੀ ਚਾਹੁੰਨੀ ਆ ਕਿ ਹੁਣ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਉਹਨੂੰ ਸਜ਼ਾ ਦਿੱਤੀ ਜਾਵੇ ਤੁਸੀਂ ਹੁਣ ਉਹਨਾਂ ਵਿਆਹ ਕਰਨਾ ਚਾਹੁੰਦੇ ਹੋ ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਨੀ ਉਹਨੇ ਮੈਨੂੰ ਅੱਦਬ ਚਾਲੇ ਛੱਡ ਦਿੱਤਾ ਕੀ ਲੱਗਦਾ ਜਦੋਂ ਮਰਦੀ ਸੋਹਾਂ ਖਾਂਦੀਆਂ ਸੀ ਹਾਂਜੀ ਉਹਨੇ ਕੀਤੀਆਂ ਸੀ ਮੈਂ ਨਿਭਾਈਆਂ ਉਹਨੇ ਨਹੀਂ ਨਿਭਾਈਆਂ ਉਹ ਉਹ ਵੀ ਤਾਂ ਲੋਕ ਪਿਆ ਕਰਦਾ ਕਿ ਜੇ ਤੁਸੀਂ ਉਹਨੂੰ ਪਿਆ ਕਰਦੇ ਹੋ ਉਹ ਮੈਨੂੰ ਕਰਦਾ ਸੀ ਮੈਂ ਵੀ ਉਹਨੂੰ ਕਰਦੀ ਸੀ ਪਰ ਮੈਨੂੰ ਨਹੀਂ ਪਤਾ ਹੁਣ ਉਹ ਕਿਸੇ ਦੇ ਦਬਾਅ 'ਚ ਆ ਕੇ ਕਰ ਨਾ ਕਰਨ ਦਿਆ ਜਾਂ ਨਹੀਂ ਕਰਨਦੇ ਇਹ ਨਹੀਂ ਮੈਨੂੰ ਪਤਾ ਪਰ ਮੈਂ ਉਹਨੂੰ ਪਿਆਰ ਕਰਦੀ ਸੀ ਪਰ ਹੁਣ ਉਹ ਮੇਰੇ ਮਨ ਤੋਂ ਉੱਤਰ ਗਿਆ। ਵੂਮਨ ਸੈਲ ਜਾਣ ਦੀ ਕੀ ਲੋੜ ਗਈ? ਕਿਉਂ ਉੱਥੇ ਪਹੁੰਚੇ? ਵੂਮਨ ਸੈਲ 'ਚ ਮੈਂ ਇਸ ਲਈ ਪਹੁੰਚੀ ਕਿ ਸ਼ਾਇਦ ਉਹਦਾ ਪਰਿਵਾਰ ਪੂਰਾ ਮੰਨ ਜੇ ਤੇ ਮੈਨੂੰ ਅਪਣਾ ਲੇ। ਤੁਸੀਂ ਉੱਥੇ ਦਰਖਾਸਤ ਦਿੱਤੀ ਹੋਈ ਨਹੀਂ ਖਿਲਾਫ? ਹਾਂਜੀ ਮੈਂ ਉਹਦੇ ਖਿਲਾਫ ਦਰਖਾਸ਼ਤ ਹੀ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ ਮੇਰੇ ਨਾਲ ਗਲਤ ਸਬੰਧ ਬਣਾ ਕੇ ਤੇ ਮੈਨੂੰ ਅੱਜ ਅਦਵਚਾਲੇ ਛੱਡ ਗਿਆ। ਕੀ ਉਹਨਾਂ ਤੋਂ ਲਗਦਾ ਕਿਦਾਂ? ਉਹਨਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਦੋਆਂ ਕੁੜੀ ਮੁੰਡੇ ਦਾ ਵਿਆਹ ਕਰਾ ਦਾਂਗੇ ਤੇ ਇੰਨੇ ਮੈਨੂੰ ਇੱਥੋਂ ਤੱਕ ਕਿ ਮੇਰੇ ਪਰਿਵਾਰ ਵੀ ਛਿੜਾ ਦਿੱਤਾ ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ ਕੋਸ਼ਿਸ਼ ਵੀ ਨਹੀਂ ਤੇ ਜਿਸ ਦਿਨ ਵਿਆਹ ਦਾ ਦਿਨ ਨੇੜੇ ਆ ਗਿਆ ਉਸ ਦਿਨ ਮੈਨੂੰ ਰਾਤ ਕਹਿੰਦਾ ਕਿ ਮੈਂ ਤੈਨੂੰ ਰਾਜਸਥਾਨ ਰੱਖਣਾ ਰਾਜਸਥਾਨ ਰੱਖਣਾ ਹੀ ਤੇ ਮੈਨੂੰ ਤਿੰਨ ਮਹੀਨੇ ਪਹਿਲਾਂ ਫੋਨ ਕਰਦਾ ਮੈਂ ਅੱਜ ਆਹ ਕੰਮ ਟਰਾਲਾ ਚਲਾਉਣ ਡਿਆ ਪਿਆ ਮੈਂ ਟਰਾਲਾ ਹੀ ਚਲਾਉਣਾ ਤੇ ਮੈਂ ਤੈਨੂੰ ਉੱਥੇ ਰੱਖਣਾ ਮੇਰ ਨਾਲ ਤੂੰ ਇੱਕ ਦਿਨ ਪਹਿਲਾਂ ਤਿਆਰੀ ਕਰਨ ਦੇ ਇੱਕ ਦਿਨ ਪਹਿਲਾਂ ਜੇ ਤੁਹਾਡੇ ਨਾਮ ਮਨ ਜਾਗੇ ਕਿ ਮੈਂ ਤੇਨਾਂ ਇੱਕਦਮ ਰਾਜਸਥਾਨ ਚਲ ਜਾ। ਮੈਂ ਵੀ ਜੋਬ ਕਰਦੀ ਮੈਂ ਇੱਕਦਮ ਆਪਣੀ ਜੋਬ ਥੋੜਨਾ ਛੱਡ ਕੇ ਚਲ ਜਾਂਦੀ। ਕੀ ਲੱਗਦਾ ਏ ਤੇ ਜਿੰਦਗੀ ਬਰਬਾਦ ਹੋ ਜੇ। ਹਾਂਜੀ ਹੁਣ ਹਾਂਜੀ ਮੈਨੂੰ ਹੁਣ ਲੱਗਦਾ ਪਿਆ ਕਿ ਹਾਂ ਇਹਨੇ ਮੇਰੀ ਜ਼ਿੰਦਗੀ ਬਰਬਾਦ ਕਰ ਦੇਣੀ। ਬਹੁਤ ਵਧੀਆ ਹੋਇਆ ਕਿ ਆਪ ਹੀ ਨਹੀਂ ਆਇਆ ਉੱਥੇ। ਕੀ ਮੰਗ ਕਰਦੇ ਉਹ ਦੇ ਖਿਲਾਫ? ਮੈਂ ਇਹ ਮੰਗ ਕਰਦੀ ਆ ਕਿ ਇਹਨੂੰ ਇਹਦੀ ਬੰਦੀ ਸਜ਼ਾ ਦਿੱਤੀ ਜਾਵੇ। ਪਰ ਇਸ ਸਮਾਂ ਉਹਨੇ ਕੱਲ ਐਤਵਾਰ ਵਾਲੇ ਦਿਨ ਨਾ ਕੋਈ ਕਚੈਰੀ ਲੱਗਦੀ ਨਾ ਕੋਈ ਥਾਣਾ ਖੁੱਲਦਾ। ਤੁਹਾਨੂੰ ਕਿਉਂ ਬੁਲਾਇਆ ਉਹਨੇ ਵਿਆਹ ਵਾਸਤੇ? ਇਹ ਨਹੀਂ ਮੈਨੂੰ ਪਤਾ ਅਸੀਂ 21 ਤਰੀਕ ਰੱਖੀ ਸੀ ਇਹਨਾਂ ਨੇ 21 ਤਰੀਕ ਤੋਂ 30 ਤਰੀਕ ਰੱਖੀ ਸਭ ਨੇ ਰਲ ਕੇ ਇਹਨਾਂ ਨੂੰ ਪਤਾ ਸੀ ਕਿ 30 ਤਰੀਕ ਨੂੰ ਐਤਵਾਰ ਹੁੰਦਾ ਤੇ ਐਤਵਾਰ ਕੁਝ ਕੁਝ ਵੀ ਨਹੀਂ ਹੋ ਸਕਦਾ ਕੁੜੀ ਮੁਰਜੂਗੀ ਤੇ ਹਾਂ ਉਹੀ ਗੱਲ ਹੋਈ ਕਿ ਮੈਂ ਮੁਰਕ ਕੇ ਆਈ ਮੇਰੇ ਹੁਣ ਪੂਰੇ ਮਹੱਲੇ ਚ ਬੇਇੱਜ਼ਤੀ ਵੀ ਹੋ ਗਈ ਸਭ ਕੁਝ ਹੋ ਗਿਆ ਹੁਣ ਮੈਂ ਇਹੀ ਮੰਗ ਕਰਦੀ ਆ ਕਿ ਇਹਨੂੰ ਇਹਦੀ ਬੰਦੀ ਸਜ਼ਾ ਦਿੱਤੀ ਜਾਵੇ ਤੁਹਾਡੇ ਰਿਸ਼ਤੇਦਾਰ ਵੀ ਆਏ ਹਾਂਜੀ ਰਿਸ਼ਤੇਦਾਰ ਸਾਰੇ ਗਏ ਅੱਜ ਵਿਆਹ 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 ਹੋ ਰਿਹਾ ਹੈ ਹਾਂਜੀ ਤਿਆਰੀ ਕਿੰਨੀ ਕੀਤੀ ਯਾਰੀ ਵਿਆਹ ਲਈ ਸਾਰੀ ਤਿਆਰੀ ਕੀਤੀ ਸਾਰੇ ਕੱਪੜੇ ਬਣਾਏ ਮੈਂ ਆਪਣੀ ਪੈਕਿੰਗ ਵੀ ਕੀਤੀ ਸਭ ਕੁਝ ਕੀਤਾ ਹੋਇਆ ਆ ਸਾਰੇ ਸਾਹਮਣੇ ਦੇਖ ਸਕਦੇ ਜੀ ਤੁਸੀਂ ਤੇ ਕੋੜਾ ਨਹੀਂ ਹੈਗੇ ਤੁਹਾਡੇ ਉੱਤੇ ਨਾਲ ਹਾਂਜੀ ਲੱਗਦਾ ਜੇ ਰਮਾਨ ਜਿਹੜੇ ਨੇ ਸਾਰੇ ਸਿਕਣਾ ਚੂਰੂਗੇ ਨੇ ਹਾਂਜੀ ਉਹ ਤਾਂ ਹੁਣ ਹੋ ਹੀ ਗਏ ਚਕਨਾ ਚੂਤਾ ਅੱਜ ਸਭ ਅੱਛਾ ਜੀ ਦੁਪਹਿਰ ਤੁਸੀਂ ਅੱਜ ਪਰਿਵਾਰਕ ਮੈਂਬਰਾਂ ਨੂੰ ਉੱਥੇ ਬੁਲਾਇਆ ਸੀਗਾ ਕੀ ਗੱਲ ਕਰਕੇਗੇ ਉਹ ਕੀ ਕਹਿਗੇ ਉਹ ਤਾਂ ਕੁਝ ਨਹੀਂ ਕਹਿ ਕੇ ਕੋਈ ਆਇਆ ਹੀ ਨਹੀਂ ਨੇ ਨੂੰ ਮਲੇ ਚੱਟਾ ਹੈ ਥੋੜੇ ਹੁਣ ਉਹ ਕੋਈ ਕੋਈ ਕੁਛ ਨਹੀਂ ਗੱਲ ਕਰਕੇ ਅੰਦਰੋਂ ਹੀ ਨਹੀਂ ਨਿਕਲੇ ਉਹਦੇ ਵਿੱਚ ਕੌਣ ਕੌਣ ਗਏ ਉਹਦੀ ਮੰਮਾ ਸੀ ਉਹਦੀ ਵੱਡੀ ਸਿਸਟਰ ਹੀ ਉਹਦੀ ਛੋਟੀ ਸਿਸਟਰ ਹੀ ਉਹਦੀ ਮਾਮਾ ਜੀ ਮਾਮੀ ਉਹਦੇ ਮੰਮਾ ਪਾਪਾ ਸਾਰੇ ਜਾਣੇ ਸੀ ਪੁੱਛਿਆ ਨਹੀਂ ਖਲਾ ਕੇ ਉਹਨਾਂ ਨੂੰ ਉਹ ਬਾਹਰ ਹੀ ਨਹੀਂ ਨਿਕਲੇ ਉਹਨਾਂ ਨੂੰ ਬਾਹਰ ਹੀ ਨਿਕਲਣ ਦਿੱਤਾ ਤੇ ਕਿ ਉਹ ਮੁੰਡੇ ਨੂੰ ਬੇਦਖਲ ਕੀਤਾ ਹਾਂਜੀ ਉਹ ਇਹੀ ਕਹਿੰਦੇ ਸੀ ਬੇਦਖਲ ਕੀਤਾ ਬੇਦਖਲ ਨਹੀਂ ਕੀਤਾ ਮੁੰਡਾ ਉਹਨਾਂ ਦੇ ਘਰ ਚ ਹੀ ਰਹਿੰਦਾ ਡਰਾਮੇ ਕਰਦੇ ਅਸੀਂ ਰੋਜ਼ ਹੀ ਦੁਕਾਨ ਤੋਂ ਲੰਘਦੇ ਹੁੰਦੇ ਜਾਂਦੇ ਵੇਨੇ ਆ ਇਹ ਡਰਾਮੇ ਕਰ ਹੁਣ ਵੀ ਆਈ ਵੇਖ ਕੇ ਦੁਕਾਨ ਤੇ ਬੈਠਾ ਸੀ ਮੁੰਡਾ ਹਾਂਜੀ ਜਿਹਦਾ ਜਿਹਾ ਵਿਆਹ ਸੀ ਉਹ ਕੀ ਲੱਗਦੀ ਲੜਕੀ ਤੁਹਾਡੀ ਉਹ ਮੇਰੀ ਲਟਕੀ ਮੇਰੀ ਬੇਟੀ ਲੱਗਦੀ ਹੈ ਬੇਟੀ ਹਾਂਜੀ ਯਾਨੀ ਕੀ ਗੱਲਬਾਤ ਹੋਈ ਜਾਂਦਾ ਅੱਜ ਗੱਲਬਾਤ ਹੋਈ ਉਹਨਾਂ ਤਰੀਕ ਰੱਖੀਗੀ ਤੇ ਆਂਦੇ ਹੀ ਭੀ ਅੱਜ ਵਿਆਹ ਵਾ ਤੇ ਵਿਆਹ ਦੀ ਤਿਆਰੀ ਕਰਕੇ ਗਏ ਹਾਂ ਤਾਂ ਉਹਨਾਂ ਨੇ ਵਿਆਹ ਤਾਂ ਉੱਥੇ ਕੋਈ ਹੈਗਾ ਨਹੀਂ ਤਾਂ ਆਪਾਂ ਵਾਪਸ ਆ ਗਏ ਹੂੰ ਹਾਂਜੀ ਤੇ ਮੈਨੂੰ ਅੱਜ ਗੁੱਸਾ ਚੜਿਆ ਮੈਂ ਆਖਾ ਜਿਹਨਾਂ ਨੂੰ ਨਾ ਚਰਚਾ ਚ ਆਇਆ ਉਹਨਾਂ ਦਾ ਟੱਬਰ ਅੱਜ ਜਾ ਕੇ ਘੇਰਨਾ ਵਾਂਗਾ ਤੇ ਅਹੀਂ ਫੇਰ ਘੇਰਿਆ ਉਹਨਾਂ ਨੂੰ ਅਹੀਂ ਅੱਖਾਂ ਹੀ ਬੁਵਾਨੀ ਕਾ ਖੋਲਣਾ ਹੀ ਅੱਜ ਇਹਨਾਂ ਨੂੰ ਕਸੇਟਣਾ ਵਾਂਗਾ ਇਹਨਾਂ ਸਾਡੀ ਬੇਇੱਜ਼ਤੀ ਕੀਤੀ ਸਾਨੂੰ ਕੀ ਕਹਿਣਗੇ ਵੀ ਤੁਸੀਂ ਵਿਆਹ ਕਰਨ ਗਏ ਤਾਂ ਅੱਜ ਖਾਲੀ ਮੁੜ ਕੇ ਆਏ ਸਾਡੀ ਬੇਇੱਜ਼ਤੀ ਮਹਿਸੂਸ ਹੋਈ ਆਗੀ ਤੇ ਅਸੀਂ ਫੇਰ ਤਾਂ ਕਰਕੇ ਉਹਨਾਂ ਨੂੰ ਫੜਿਆ ਨਹੀਂ ਤੇ ਅਸੀਂ ਇਹੋ ਆਨੇ ਹੁੰਨੇ ਹਾਂ ਸਾਡੀ ਮੱਲੇ ਦੇ ਵਿੱਚ ਬੇਇੱਜ਼ਤੀ ਨਾ ਹੋਵੇ ਤਾਂ ਨਾ ਕੇ ਇਹਨੂੰ ਪਤਾ ਲੱਗੇ ਅਸੀਂ ਚੁੱਪ ਕਰਕੇ ਆਪਣੀ ਇੱਜ਼ਤ ਨਾ ਚਾ ਸਾਡੀ ਧੀ ਮੰਨ ਗਈ ਆਗੀ ਤੇ ਅਸੀਂ ਚਲੋ ਜਿੱਦਾਂ ਵੀ ਲੋਕੀ ਕਰਦੇ ਆਂ ਵਿਆਹ ਦਿੰਨੇ ਆਗੇ ਯਾਰ ਨਾਂ ਉਹਦਾ ਗੱਲ ਕੀ ਆ ਬਰਾਣਾ ਦਾ ਹਾਂਜੀ ਭਰਾਤ ਲੈ ਕੇ ਕਿਉਂ ਨਹੀਂ ਆਇਆ ਭਰਾਤ ਲੈ ਕੇ ਪਤਾ ਨਹੀਂ ਉਹ ਕਿਉਂ ਨਹੀਂ ਆਇਆ ਤੁਹਾਨੂੰ ਪੁੱਛਿਆ ਕਰਦੇ ਫੋਨ ਆਇਆ ਕਰਦੇ ਫੋਨ ਲਾਇਓ ਕਹਿੰਦੇ ਅਸੀਂ ਬੇਦਖਲ ਕੀਤਾ ਸੀ ਨਹੀਂ ਗਾਉਣਾ ਤੇ ਮੁੰਡਾ ਦਾ ਹੀ ਮੈਂ ਕੱਲਾ ਹੋਣਾ ਕਿੰਨੀ ਦੇਰ ਤੋਂ ਰਿਲੇਸ਼ਨ ਚ ਰਿਹਾ ਹੈ ਕਿੱਥੇ-ਕਿੱਥੇ ਤੁਹਾਡੇ ਕੋਲ ਹੀ ਮੜਦਾ ਰਿਹਾ ਹੈ ਹਾਂਜੀ ਸਰ ਜੀ ਪਤਾ ਨਹੀਂ ਗਾਏ ਮਤਲਬ ਪੀ ਬਟਿਕ ਤੇ ਜਾਂਦੀ ਰਹੀ ਬਟਿਕ ਤੋਂ ਉੱਥੋਂ ਜਾਂਦੇ ਰਹੇ ਅਗੇ ਸਾਨੂੰ ਨਹੀਂ ਪਤਾ ਹਾਂ ਤੇ ਉਹ ਆਉਂਦੀ ਨਹੀਂ ਮੇਰੀ ਕਿਹੇ ਨਾਮ ਨੀ ਸਹੀ ਸਲਾਮ ਤੇ ਮਮੀ ਮੈਨੂੰ ਕੋਈ ਇਹ ਕਹਿੰਨ ਉਹ ਜੇ ਮੈਂ ਪਤਾ ਤਰੀ ਕਿਹਨੇ ਗੱਲ ਬਾਤ ਆ ਸਾਨੂੰ ਦੱਸ ਦੇ ਕੋਈ ਗੱਲ ਨਹੀਂ ਜੇ ਤੂੰ ਆਦ ਨਹੀਂ ਮੈਂ ਵਿਆਹ ਨਹੀਂ ਕਰਾਉਣਾ ਅਸੀਂ ਜਦੋਂ ਮੰਗਣੀ ਕਰਨੀ ਆ ਅਕਣਾ ਹੀ ਮੁੰਡਾ ਵੇਖਣ ਲੱਗੇ ਇਹਨੇ ਕਹਣਾ ਮੇਰੀ ਮੰਗਣੀ ਨਾ ਕਰੋ ਵੀ ਕਿ ਮਮੀ ਮੈਂ ਨਹੀਂ ਕਰਾਉਣਾ ਵੀ ਮੈਂ ਨਹੀਂ ਕਰ ਅਈ ਆ ਕਾ ਕੋਈ ਚੱਕਰ ਕੀ ਜੇ ਕੋਈ ਮੁੰਡੇ ਤੈਨੂੰ ਵੀ ਪਸੰਦ ਹੈ ਤੂੰ ਦੱਸ ਸਾਨੂੰ ਅਯੋਧਨਾ ਕਰ ਲਾਂ ਇਹ ਤਾਂ ਵੀ ਨਹੀਂ ਹਾਂ ਨੂੰ ਦੱਸਦੀ ਹੁੰਦੀ ਪਰ ਕਿਲਾ ਤਾਂ ਅੱਜ ਉਹ ਖਾ ਗੁੜੀ ਹਾਂਜੀ ਉਹ ਮੜਕੇ ਨਾ ਬੁੱਢਾ ਮੁੰਡਾ ਜਿਹੜਾ ਨਾ ਵੀ ਬੇਟਾ ਮੇਰਾ ਤੇ ਇਹ ਕਿਤੇ ਨਾ ਉਹਦੀ ਚਰਚ ਦੀ ਕੋਈ ਮੀਟਿੰਗ ਕਿ ਪਤਾ ਸੋਪਾ ਯਾਤਰਾ ਕੋਤੇ ਗਿਆ ਤੇ ਇਹ ਬੇਟੀ ਦਾ ਫੋਨ ਹੀ ਤੇ ਬੇਟੀ ਦੇ ਫੋਨ ਤੇ ਨਾ ਉਹਦਾ ਫੋਨ ਆਈ ਜਾਂਦਾ ਸੀ ਮੁੰਡੇ ਦਾ ਤੇ ਇਹ ਮੁੰਡਾ ਜਿਹੜਾ ਨਾ ਇਹਨੇ ਨਾ ਉਹਦਾ ਫੋਨ ਭਰਾ ਕੋਲੇ ਇਹ ਮੁੰਡਾ ਭਰਾ ਕੋਲ ਫੋਨ ਵੀ ਮਤਲ ਕਰਕੇ ਤੇ ਇਹਨਾਂ ਪਾਸਟਰ ਨੂੰ ਵਿਖਾਤਾ ਜੀ ਅੱਜ ਜੀ ਪਾਜੀ ਪਤਾ ਨਹੀਂ ਕੀ ਗੱਲ ਆ ਗੋਪੀ ਦਾ ਫੋਨ ਵਾਰ-ਵਾਰ ਕਿਉਂ ਆਉਂਦਾ ਅੱਜ ਮੇਰੇ ਭੈਣ ਕਾ ਫੋਨ ਨਹੀਂ ਆਇਆ ਕਿਉਂ ਉਹਨਾਂ ਨੇ ਮੁੜ ਕੇ ਫੋਨ ਦੇ ਵਿੱਚ ਵੇਖਿਆ ਤੇ ਉਹ ਕਹਿੰਦੇ ਵੀ ਇਹ ਕਿਉਂ ਕਰਦਾ ਮੁੜ ਕੇ ਉਹਨੇ ਕੁੜੀ ਨੂੰ ਵੀ ਬੁਲਾ ਵੀ ਕਿਹੜੀ ਗਲਤ ਉਹਨ ਤੇ ਇਤਨੇ ਕਿਉਂ ਫੋਨ ਕਰਦਾ ਤੂੰ ਉਹਨੂੰ ਕਿਉਂ ਕਰਦੀ ਇਹ ਆਂਦੀ ਵੀ ਮੇਰੀ ਵੀ ਗੱਲ ਬਾਤ ਹੈਗੀ ਤੇ ਉਹਨਾਂ ਦਾ ਮੇਰੀ ਵੀ ਕਿ ਲਗਾਤਾ ਨਹੀਂ ਗੂਗਲ ਜਾ ਕੇ ਜਿਤਨੀ ਇਹ ਕੰਮ ਕਰਦੇ ਸੋਪਾ ਦਿੰਦੇ ਹਾਂ ਸੋਪਾ ਦਿੰਦੇ ਨਾ ਇਹਨੂੰ ਚਾਹੀਦੇ ਨੇ ਉਹਨੂੰ ਹੀ ਚਾਹੀਦੇ ਤੇ ਪਰ ਰੱਬ ਨੇ ਕੀ ਪਤਾ ਇਹਨਾਂ ਦਾ ਕਿ ਕਿਹੜੀ ਯੋਜਨਾ ਦੇ ਵਿੱਚ ਇਹਨਾਂ ਨੂੰ ਕਰਦਾਤਾ ਨਹੀਂ ਤੇ ਕਿਪਤਾ ਕਿ ਕਿੰਨਾ ਕੁ ਚਿਰ ਇਹਨਾਂ ਚੱਲਦੀ ਰਹਿਣਾ ਹਨ ਨੂੰ ਇੰਨੀ ਤੰਗੀ ਦਿੱਤੀ ਜਿਹੜੀ ਕਮੇਟੀ ਪਾਉਣੀ ਨਹੀਂ ਆਵੇ ਹੁਣ ਵੀ ਲੱਖ ਦੀ ਕਮੇਟੀ ਪਾਈ ਇਨੇ ਮੁੰਡੇ ਨੇ ਖਰਾਬ ਕਰਵਾਈ ਤੇਰੀ ਮਾਂ ਨੇ ਤੇਰਾ ਵਿਆਹ ਕਰ ਦੇਣਾ ਈ ਉਹ ਤੇਰੀ ਆ ਕਰ ਦੇਣਾ ਤੂੰ ਕਮੇਟੀ ਖਰਾਬ ਕਰ ਦੇ ਤੂੰ ਘਰ ਤੇ ਲਾ ਦੇ ਤੇਰੀ ਮੰਮੀ ਨੇ ਤੇਰਾ ਹੋਰ ਕਿਤੇ ਵਿਆਹ ਕਰ ਦੇਣਾ ਮੈਂ ਤੇਰਾ ਨਾ ਵਿਆਹ ਕਰਾਂ ਜਿਹੜੀ ਐ ਕਮੇਟੀ ਚੁੱਕਣੀ ਉਹ ਬਰਬਾਦ ਕਰਾਂ ਜਿਹੜੀ ਕਮੇਟੀ ਚ ਉਹ ਬਰਬਾਦ ਕਰਾ ਕਦੀ ਕੁੜੀ ਨੇ ਕਿਤੇ ਵਰਤਦਿਆਂ ਕਰਕੇ ਹਾਣੂ ਪੈਸਾ ਮਤਲ ਜੋੜਨ ਦੇ ਦਿੰਦਾ ਨਹੀਂ ਕਿੰਨਾ ਕੁ ਸਾਲਡ ਆ ਗਿਆ ਹਾਂਜੀ ਕੜਾ ਨਸਾਲਡ ਪਾਜ ਆਡਾ ਪੀਹਾਡਾ ਅੱਜ ਵੀ ਬਥੇਰਾ ਹੋ ਗਿਆ ਵਗ ਠੀਕ ਹੈ ਐਂ ਮੰਦਰੀਆਂ ਤੋਂ ਕਪੜਾ ਲੀੜਾ ਕਪੜਾ ਲੀੜਾ ਬਣਾਇਆ ਮੁੰਦਰੀਆਂ ਤੁਹਾਡੇ ਕੋ ਪੈਸੇ ਨਹੀਂ ਹੈਗਾ ਹੀ ਪੈਰ ਤੇ ਪੈਸੇ ਕਢਾਏ ਕੋਈ ਵੀ ਅਜੀ ਫੜੇ ਵੀ ਚਲੋ ਕੋਈ ਨਹੀਂ ਜੇ ਉਹ ਕੋਡ ਮਰਜ ਤੇ ਨਾ ਮੁੰਡਾ ਮੰਨੂਗਾ ਅਸੀਂ ਆਪਣੇ ਕੋਲੋਂ ਕਰ ਦਾਂਗੇ ਤਾਂ ਕੱਲ ਨੂੰ ਸਾਡੀ ਕੁੜੀ 30 ਨੂੰ ਛੱਡੇ ਨਾ ਧੋਖਾ ਨਾ ਦੇਵੇ ਹੁਣ ਕੀ ਮੰਗ ਕਰਦੇ ਆਂ ਭਾਈ ਹੁਣ ਇਹੋ ਮੰਗਾ ਦੇ ਪਿਆਡੀ ਕੁੜੀ ਨੱਚ ਵਿਆਹ ਕਰਾਉਣਾ ਨੀਗਾ ਹੁਣ ਇਹਨੂੰ ਸਜਾ ਹੋਣੀ ਚਾਹੀਦੀ ਬਸ ਠੀਕ ਠੀਕ ਹੁਣ ਦਰਖਾਸਤ ਦੇਓਗੇ ਪੁਲਿਸ ਨੂੰ ਹਾਂਜੀ ਦੇਵਾਂਗੇ ਦਰਖਾਸਤ ਨਸਖਾ ਲਓ ਜੀ ਸਰ ਕੀ ਇਤਲਾ ਮਿਲੀ ਸੀ ਤੁਹਾਨੂੰ ਤੁਹਾਨੂੰ 112 ਤੋਂ ਮਿਲੀ ਸੀ ਇਹ ਇੱਥੇ ਕੋਈ ਵਿਆਹਬੂ ਦਾ ਹੈਗਾ ਕੋਈ ਚੱਕਰ ਇਹਨਾਂ ਦਾ ਕੁੜੀ ਮੁੰਡੇ ਦਾ 112 ਤੋਂ ਅਸੀਂ ਆਏ ਆ ਇੱਥੇ ਆ ਗਏ ਅਸੀਂ ਪਤਾ ਕੀਤਾ ਇਹ ਕੁੜੀ ਨੇ ਚੂੜਾ ਪਾਇਆ ਹੋਇਆ ਸੀ ਠੀਕ ਆ ਤਿਆਰ ਬਿਆ ਤਿਆਰ ਬੈਠੀ ਸੀ ਤੇ ਮੁੰਡਾ ਨਹੀਂ ਪਹੁੰਚਿਆ ਉੱਥੇ ਤੇ ਅਸੀਂ ਹੁਣ ਆਏ ਆ 112 ਦੇ ਇਹਦੀ ਆਲਰੇਡੀ ਜਿਹੜੀ ਕੰਪਲੇਂਟ ਆ ਉਹ ਵੂਮਨ ਸੈਲ ਚ ਚੱਲ ਰਹੀ ਆ ਬਾਕੀ ਡੀਲ ਉਹ ਹੀ ਕਰਨਗੇ ਪਿੱਛੇ ਹੋ ਜਾਓ ਕੀ ਤੁਹਾਡੇ ਕੋਲ ਵੀ ਗੱਲ ਜੀ ਆ ਡੇਲ ਨੂੰ ਅਸੀਂ ਇਨਫੋਰਮ ਕਰ ਦਿੱਤਾ ਹੈ ਹੁਣ ਉਹ ਆਪਣੇ ਉਹ ਮੈਨਸਰ ਦੇ ਇੰਚਾਰਜ ਜਿਹੜੇ ਨੇ ਲੇਡੀਸ਼ ਲੱਗੇ ਉਹੋ ਦੇਖਣ ਤੁਹਾਨੂੰ ਕੀ ਦੱਸਿਆ ਕੁੜੀ ਨੇ ਆਪਣੇ ਨੂੰ ਹਾਂ ਉਹਦੇ ਕੋਈ ਦੱਸਿਆ ਵੀ ਮੈਂ ਹੁਣ ਮੈਰਿਜ ਨਹੀਂ ਕਰਾਉਣਾ ਚਾਹੁੰਦੀ ਪਹਿਲਾਂ ਮੈਂ ਕਰਾਉਣਾ ਚਾਹੁੰਦੀ 7 ਸਾਲ ਤੋਂ ਮੈਂ ਫਿਜ਼ੀਕਲ ਰਿਲੇਸ਼ਨ ਨਹੀਂ ਆਣਨ ਠੀਕ ਹੈ ਨਾ ਕੀ ਦੱਸਿਆ ਲਈ ਵਿਆਹ ਦਾ ਟਾਈਮ ਸੀ ਵਿਆਹ ਦਾ ਹਾਂ ਦੱਸਿਆ ਜਿ ਵਿਆਹ ਦਾ ਟਾਈਮ ਹੀ ਨਹੀਂ ਪਹੁੰਚਿਆ ਲੜਕਾ ਨਹੀਂ ਪਹੁੰਚਿਆ ਹੁਣ ਜੋ ਕਿ ਬੰਦੀ ਕਾਰਵਾਈ ਹੈ ਕਹਿੰਦੇ ਕਰਦੇ ਤੁਹਾਡੀ ਗੱਲ ਹੋਈ ਕਿ ਪਰਿਵਾਰ ਦੂਜੇ ਪਰਿਵਾਰ ਦੇ ਮੁੰਡੇ ਨਹੀਂ ਸਾਡੀ ਨਹੀਂ ਉਹਨਾਂ ਦਾ ਕੋਈ ਗੱਲ ਨਹੀਂ ਇਹ ਤਬਾਹ ਖਦਸਾ ਨਾਲ ਫਰਮ ਟੈਨੋਲਜੀ ਚੱਲ ਜਾਂਦਾ ਨਿਆਲਤਾ ਨਾਲ ਚੱਲਿਆ ਤਾਂ ਮੈਂ ਰੀਡਰ ਸਾਹਿਬ ਨਾਲ ਨੌਚ ਚੱਲ ਜਾਂਦਾ ਸੀ ਐਸਐਚਓ ਨਾਲ ਨੌਚ ਚੱਲਿਆ ਠੀਕ ਹੈ ਇਹ ਵੋਮਨ ਸੈਲ ਦਾ ਮਸਲਾ ਉਹ ਉਹੀ ਕਰਨਗੇ ਹਾਲੇ ਅਸੀਂ ਮੌਕੇ ਤੇ ਆਉਣਾ ਹੀ ਅਸੀਂ ਮੌਕੇ ਤੇ ਕੱਟ ਕੇ ਵੀਟ ਕਰ ਲਈਏ ਅਲੱਦਾ ਕੁੜੀ ਨਾਲ ਮਿਲੂਗਾ ਮਿਲਣਾ ਚਾਹੀਦਾ ਮਿਲੂਗਾ ਜਰੂਰ ਮਿਲੂਗਾ ਨਾਲ ਹੀ ਕਦੀ ਗੱਲ